ਅਸੀਂ ਬਿੱਟੂ ਸਾਹਿਬ ਨੂੰ ਮੁਬਾਰਕਬਾਦ ਦਿੰਦੇ ਹਾਂ, ਪਰ ਉਮੀਦ ਰੱਖਦੇ ਹਾਂ ਕਿ ਉਹ ਕਿਸਾਨਾਂ ਦੇ ਤਹਿਤ ਜਿਹੜਾ ਰੋਸ ਹੈ, ਉਹ ਕਿਸਾਨਾਂ ਦਾ ਰੋਸ ਜ਼ਰੂਰ ਦੂਰ ਦੂਰ ਕਰਨ 'ਚ, ਕਿਉਂਕਿ ਉਹਨਾਂ ਨੇ ਆਪ ਇੱਕ ਸਟੇਟਮੈਂਟ ਦਿੱਤੀ ਹੈ ਕਿ ਮੈਂ ਇੱਕ ਬ੍ਰਿਜ ਬਣਾਂਗਾ ਔਰ ਮੈਂ ਉਮੀਦ ਰੱਖਦਾ ਆਪਣੇ ਜ਼ੁਬਾਨ 'ਤੇ ਪੂਰੇ ਉਤਰਨਗੇ। ਔਰ ਮੇਰੀ ਉਹਨਾਂ ਨੂੰ, ਕਿਉਂਕਿ ਵਜ਼ੀਰ ਬਣੇ ਹਨਗੇ, ਚਾਹੇ ਉਹ ਲੋਕਾਂ ਨੇ ਨਕਾਰਤੇ ਸੀਗੇ। ਦੇਖੋ, ਕਿਸੇ ਨੂੰ ਬਗੈਰ ਤੌਰ 'ਤੇ ਖਾਲਿਸਤਾਨੀ ਕਹਿਣਾ ਵਡਭਾਗੀ ਗੱਲ ਹੈ। ਸਾਡੀ ਮਾਨਸਿਕਤਾ ਦਾ ਦ੍ਰਿਸ਼ ਲੋਕਾਂ ਸਾਹਮਣੇ ਜਾਗਰਿਤ ਹੁੰਦਾ ਹੈ। ਮੈਂ ਸਮਝਦਾ ਮੰਦਭਾਗੀ ਗੱਲ ਪੰਜਾਬ ਨਾਲ ਹੋਈ ਹੈ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਉਸ ਬਲਵਿੰਦਰ ਕੌਰ ਨੂੰ ਪੂਰਾ ਇਨਸਾਫ ਮਿਲੇਗਾ। ਅਸੀਂ ਇਕੱਠ ਨਹੀਂ ਰੱਖਿਆ ਸੀ, ਮੀਟਿੰਗ ਰੱਖੀ ਸੀਗੀ ਅੱਜ। ਉਹਦੇ ਮੀਟਿੰਗ ਦਾ ਵਿਸ਼ਾ ਹੈਗਾ ਕਿ ਗਾਂਧੀ ਸਾਹਿਬ ਨੇ ਨਾਭੇ ਉਹਨਾਂ ਦਾ ਧੰਨਵਾਦੀ ਦੌਰਾ ਰੱਖਣਾ ਅਗਲੇ ਹਫਤੇ। ਉਹਦੇ ਕਰਕੇ ਸਾਰੇ ਸਾਡੇ ਦੋਨੋਂ ਬਲਾਕ ਪ੍ਰਧਾਨ ਬਿੱਟੂ ਜੀ, ਵਿਵੇਕ ਜੀ, ਗੁਰਚਰਨ ਜੀ, ਪਵਨ ਜੀ ਅਤੇ ਬਬਲਾ ਜੀ, ਲక్ష్ਮੀ ਨਾਰਾਇਣ ਜੀ ਅਤੇ ਸਾਧੋਏੜੀ ਸਾਹਿਬ, ਸਾਰੇ ਸੀਨੀਅਰ ਲੋਕ ਇੱਥੇ ਅੱਜ ਹਾਜ਼ਰ ਸਨ। ਉਹਨਾਂ ਦੀ ਰਾਏ ਮੁਤਾਬਿਕ ਅਸੀਂ ਅਗਲੇ ਹਫਤੇ ਗਾਂਧੀ ਸਾਹਿਬ ਦਾ ਪ੍ਰੋਗਰਾਮ ਨਾਭੇ ਧੰਨਵਾਦੀ ਦੌਰਾ ਰੱਖਣ ਲੱਗੇ ਹਾਂ। ਉਹਦੇ ਸੰਬੰਧ 'ਚ ਮੀਟਿੰਗ ਰੱਖੀ ਗਈ ਸੀ ਔਰ ਮੈਂ ਸਾਰੇ ਸਾਡੇ ਨਾਭੇ ਦੇ ਜਿਹੜੇ ਬਲਾਕ ਪ੍ਰਧਾਨ, ਸਮੂਹ ਸਾਰੇ ਲੀਡਰ ਸਾਹਿਬਾਨ, ਉਹਨਾਂ ਵੱਲੋਂ ਨਾਭੇ ਦੇ ਜਿਹੜੇ ਹਲਕਾ ਵਾਸੀ ਹੈ, ਉਹਨਾਂ ਦਾ ਕੋਟਨ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਭਾਰੀ ਬਹੁਮਤ 'ਚ ਸਾਨੂੰ ਦੇ ਕੇ ਨਾਭੇ 'ਚ ਜਿੱਤ ਦਰਜ ਕਰਾਈ ਹੈ ਔਰ ਧਰਮਵੀਰ ਗਾਂਧੀ ਸਾਹਿਬ ਨੂੰ ਸਾਡੇ ਮੈਂਬਰ ਪਾਰਲੀਮੈਂਟ ਚੁਣਿਆ। ਉਹਨਾਂ ਦਾ ਅਸੀਂ ਦੇਣ ਇਹ ਕਦੇ ਜ਼ਿੰਦਗੀ 'ਚ ਮੋੜ ਨਹੀਂ ਸਕਦੇ। ਨਾਭਾ ਪਹਿਲਾਂ ਵੀ ਕਾਂਗਰਸੀ ਹਲਕਾ ਰਿਹਾ ਔਰ ਗਾਹਾਂ ਨੂੰ ਵੀ ਇਹਨੂੰ ਅਸੀਂ ਹੋਰ ਮਜ਼ਬੂਤੀ ਤਹਿਤ ਕਾਂਗਰਸੀ ਹਲਕਾ ਬਣਾ ਕੇ ਰੱਖਾਂਗੇ। ਦੇਖੋ, ਇਹ ਪੰਜਾਬ ਦੇ ਫਤਵੇ ਦੇ ਖਿਲਾਫ ਉਹਨਾਂ ਨੇ ਨੁਮਾਇੰਦਗੀ ਦਿੱਤੀ ਹੈ, ਪਰ ਚਲੋ ਚੰਗਾ ਹੈ ਉਹਨਾਂ ਨੇ ਨੁਮਾਇੰਦਗੀ ਦਿੱਤੀ ਹੈ। ਅਸੀਂ ਬਿੱਟੂ ਸਾਹਿਬ ਨੂੰ ਮੁਬਾਰਕਬਾਦ ਦਿੰਦੇ ਹਾਂ, ਪਰ ਉਮੀਦ ਰੱਖਦੇ ਹਾਂ ਕਿ ਉਹ ਕਿਸਾਨਾਂ ਦੇ ਤਹਿਤ ਜਿਹੜਾ ਰੋਸ ਹੈ, ਉਹ ਕਿਸਾਨਾਂ ਦਾ ਰੋਸ ਜ਼ਰੂਰ ਦੂਰ ਦੂਰ ਕਰਨ 'ਚ, ਕਿਉਂਕਿ ਉਹਨਾਂ ਨੇ ਆਪ ਇੱਕ ਸਟੇਟਮੈਂਟ ਦਿੱਤੀ ਹੈ ਕਿ ਮੈਂ ਇੱਕ ਬ੍ਰਿਜ ਬਣਾਂਗਾ। ਤੁਹਾਡੇ ਪ੍ਰੈਸ ਦੇ ਮਾਧਿਅਮ ਦੇ ਜ਼ਰੀਏ ਮੈਂ ਪੜ੍ਹਿਆ ਔਰ ਉਹਨਾਂ ਨੇ ਕਿਹਾ ਸੀ ਕਿ ਮੈਂ ਕਿਸਾਨਾਂ ਦੇ ਤਹਿਤ ਔਰ ਪੰਜਾਬੀਆਂ ਦੇ ਤਹਿਤ ਇੱਕ ਬ੍ਰਿਜ ਬਣਾਂਗਾ ਔਰ ਮੈਂ ਉਮੀਦ ਰੱਖਦਾ ਆਪਣੇ ਜ਼ੁਬਾਨ 'ਤੇ ਪੂਰੇ ਉਤਰਨਗੇ। ਔਰ ਮੇਰੀ ਉਹਨਾਂ ਨੂੰ, ਕਿਉਂਕਿ ਵਜ਼ੀਰ ਬਣੇ ਹਨਗੇ, ਚਾਹੇ ਉਹ ਲੋਕਾਂ ਨੇ ਨਕਾਰਤੇ ਸੀਗੇ, ਲੇਕਿਨ ਫਿਰ ਵੀ ਉਹਨਾਂ ਨੂੰ ਮੈਂ ਆਪਣੇ ਵੱਲੋਂ ਸ਼ੁਭਕਾਮਨਾ ਭੇਟ ਕਰਦਾ।
ਕੰਗਣਾ ਰਣੌਤ ਦਾ ਮਾਮਲਾ ਬੜਾ ਭਖਿਆ ਹੋਇਆ, ਉਹਦੇ ਤੇ ਕੀ ਕਹੋਗੇ ਜੀ?
ਦੇਖੋ, ਕਿਸੇ ਨੂੰ ਬਗੈਰ ਤੌਰ 'ਤੇ ਖਾਲਿਸਤਾਨੀ ਕਹਿਣਾ ਵਡਭਾਗੀ ਗੱਲ ਹੈ। ਜਿਹੜਾ ਦਰਜਾ ਚਾਹੇ ਕਿਸੇ ਸਟੇਟਸ ਦੇ ਤਹਿਤ ਹੁੰਦਾ ਹੈ, ਸੈਲੀਬ੍ਰਿਟੀ ਹੋਏ, ਚਾਹੇ ਪੋਲੀਟੀਸ਼ੀਅਨ ਹੋਏ, ਚਾਹੇ ਵਿਅਕਤੀ ਤੌਰ ਤੇ ਅਹੁਦੇ ਤੇ ਬੈਠਾ ਹੋਏ, ਉਹ ਵੈਸੇ ਇੱਥੇ ਐਸੇ ਅਲਫਾਜ਼ ਜਾਂ ਲਫ਼ਜ਼ ਵਰਤਦੇ ਸੋਹਣੇ ਨਹੀਂ ਲੱਗਦੇ। ਸਾਡੀ ਮਾਨਸਿਕਤਾ ਦਾ ਦ੍ਰਿਸ਼ ਲੋਕਾਂ ਸਾਹਮਣੇ ਜਾਗਰਿਤ ਹੁੰਦਾ ਹੈ ਔਰ ਮੈਂ ਸਮਝਦਾ ਮੰਦਭਾਗੀ ਗੱਲ ਪੰਜਾਬ ਨਾਲ ਹੋਈ ਹੈ ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਉਸ ਬਲਵਿੰਦਰ ਕੌਰ ਨੂੰ ਪੂਰਾ ਇਨਸਾਫ ਮਿਲੂ।